ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬ੍ਰਹਮ ਗਿਆਨੀ, ਉਹਨਾਂ ਦੀ ਅਪਾਰ ਕਿਰਪਾ ਸਦਕਾ ਸੰਗਤ ਜੀ ਆਪ ਜੀ ਦੇ ਨਾਲ ਕੁਝ ਵਿਚਾਰਾਂ ਦੀ ਸਾਂਝ ਪਾਉਣੀ ਹੈ। ਅੱਜ ਦਾ ਜੋ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਇੰਨਾ ਕੁ ਭਾਰੂ ਹੋ ਰਿਹਾ ਹੈ ਕਿ ਆਪਾਂ ਨੂੰ ਕੋਈ ਰਾਹ ਨਹੀਂ ਛੇਤੀ ਲੱਭ ਰਿਹਾ। ਤੇ ਅੱਜ ਆਪ ਜੀ ਨਾਲ ਜੋ ਗੱਲ ਕਰਨੀ ਹੈ, ਦਸਵੰਧ, ਦਸਵੰਧ ਕਿੱਥੇ ਦੇਣਾ ਹੈ, ਕਿਵੇਂ ਦੇਣਾ ਹੈ, ਜਿੰਨੀ ਕੁ ਸਤਿਗੁਰੂ ਨੇ ਸੋਝੀ ਬਖਸ਼ੀ ਹੈ ਆਪ ਜੀ ਦੇ ਨਾਲ ਉਹ ਵਿਚਾਰ ਕਰਨੇ ਨੇ ਸੰਗਤ ਜੀ। ਇਹ ਕੇਵਲ ਗੱਲ ਦਸਵੰਧ ਦੀ ਨਹੀਂ, ਇਹ ਉਸ ਕਿਰਤ ਦੀ ਗੱਲ ਹੈ ਜੋ ਆਪਾਂ ਆਪਣਾ ਵੱਧ ਤੋਂ ਵੱਧ ਸਮਾਂ ਦੇ ਕੇ ਕਮਾਈ ਕਰਦੇ ਹਾਂ ਤੇ ਸਾਨੂੰ ਇਹੀ ਨਹੀਂ ਪਤਾ ਦਸਵੰਧ ਕੱਢਣਾ ਕਿਵੇਂ ਹੈ, ਦਸਵੰਧ ਲਾਉਣਾ ਕਿੱਥੇ ਹੈ ਤੇ ਅਸਲੀ ਦਸਵੰਧ ਕੀ ਹੈ। ਆਪਾਂ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਹਮੇਸ਼ਾ ਹੀ ਸੰਗਤ ਨੂੰ ਬੇਨਤੀ ਕਰਦੇ ਸਨ ਕਿ ਭਾਈ ਜਿੱਥੇ ਕਿਰਤ ਦਾ ਦਸਵੰਧ ਕੱਢਣਾ ਹੈ ਉੱਥੇ ਗੁਰੂ ਲਈ ਵੀ ਦਸਵੰਧ ਕੱਢਣਾ ਹੈ, ਭਾਵ ਕਿ ਬਾਣੀ ਦਾ ਵੀ ਦਸਵੰਧ ਕੱਢਣਾ ਹੈ। ਰੋਜ਼ ਢਾਈ ਘੰਟੇ ਬਾਣੀ ਪੜ੍ਹਨੀ ਹੈ, ਜਿਹੜੀ ਮਰਜ਼ੀ ਬਾਣੀ ਪੜ੍ਹ ਲਓ, ਜਾਪ ਕਰ ਲਓ, ਸਹਿਜ ਪਾਠ ਕਰ ਲਓ। ਜੇ ਆਪ ਜੀ ਨੇ ਗੁਰੂ ਦੀ ਖੁਸ਼ੀ ਲੈਣੀ ਹੈ ਤੇ ਜੇ ਆਪ ਜੀ ਚਾਹੁੰਦੇ ਹੋ ਕਿ ਸਾਡੇ ਸਾਰੇ ਕਾਰਜ ਸਹਿਜੇ ਹੋਈ ਜਾਣ, ਕੋਈ ਰੁਕਾਵਟ ਨਾ ਆਵੇ। ਦੂਸਰੀ ਬੇਨਤੀ, ਬਾਬਾ ਜੀ ਹੰਸਾਲੀ ਵਾਲੇ ਜੋ ਪਾਠੀ ਸਿੰਘ ਸੀ, ਰਾਗੀ, ਢਾਡੀ, ਗ੍ਰੰਥੀ ਸਿੰਘ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਸਤਿਕਾਰ ਕਰਦੇ ਸਨ। ਜੇ ਤੁਸੀਂ ਅੱਜ ਵੀ ਹੰਸਾਲੀ ਸਾਹਿਬ ਜਾਓਗੇ ਨਾ, ਉੱਥੇ ਦੇ ਗ੍ਰੰਥੀ ਸਿੰਘਾਂ ਨੂੰ, ਰਾਗੀਆਂ, ਢਾਡੀਆਂ, ਜਿੰਨੇ ਵੀ ਸਾਡੇ ਵੀਰ ਨੇ ਉਹਨਾਂ ਨੂੰ ਮਿਲੋਗੇ ਨਾ, ਉਹ ਤੁਹਾਨੂੰ ਦੱਸਣਗੇ ਕਿ ਬਾਬਾ ਜੀ ਇੰਨਾ ਸਤਿਕਾਰ ਕਰਦੇ ਸੀ, ਕਦੇ ਮਾਇਆ ਪੱਖੋਂ ਉਹਨਾਂ ਨੇ ਸਾਨੂੰ ਕੋਈ ਕਮੀ ਨਹੀਂ ਛੱਡੀ, ਕੱਪੜੇ ਪੱਖੋਂ, ਰਿਹਾਇਸ਼ ਪੱਖੋਂ ਵੀ ਸਾਡਾ ਇੰਨਾ ਸਤਿਕਾਰ ਕਰਦੇ ਸਨ। ਤੇ ਮਹਾਂਪੁਰਸ਼ਾਂ ਨੇ ਕਦੇ ਵੀ ਪਾਠੀਆਂ ਨੂੰ ਟੋਕਾ ਟਕਾਈ ਨਹੀਂ ਕੀਤੀ ਸੀ, ਜਿਵੇਂ ਅੱਜ ਦੇ ਪ੍ਰਧਾਨ ਟੋਕਦੇ ਨੇ। ਤੇ ਮਹਾਂਪੁਰਸ਼ ਹਮੇਸ਼ਾ ਕਹਿੰਦੇ ਸਨ ਕਿ ਆਪ ਜੀ ਨੂੰ ਜਿਵੇਂ ਠੀਕ ਲੱਗਦਾ ਹੈ ਆਪ ਜੀ ਉਵੇਂ ਕਰ ਲਓ, ਕਿਉਂਕਿ ਆਪ ਜੀ ਗੁਰੂ ਘਰ ਦੇ ਵਜ਼ੀਰ ਹੋ।
ਮਹਾਰਾਜ ਨੇ ਇਕੱਲਾ ਕਿਹਾ ਹੀ ਨਹੀਂ, ਉਹਨਾਂ ਨੂੰ ਵਜ਼ੀਰ ਵੀ ਮੰਨਿਆ ਤੇ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਦੇ ਸਨ। ਕਹਿੰਦੇ ਸਨ ਕਿ ਭਾਈ ਇਹ ਸਾਡੇ ਜੋ ਸਾਡਾ ਸਿੱਖ ਰਾਜ ਹੈ, ਸਿੱਖ ਕੌਮ ਹੈ, ਖਾਲਸਾ ਹੈ, ਇਹ ਉਹਦਾ ਥੰਮ ਨੇ। ਜੇ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਤਾਂ ਜਿਹੜਾ ਪੰਥ ਆ ਸਾਡਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਪਰ ਅੱਜ ਸਾਡੇ ਇੰਨੇ ਮਾੜੇ ਹਾਲਾਤ ਆ ਗਏ ਹਨ ਕਿ ਜੋ ਸਾਡੇ ਪਾਠੀ ਸਿੰਘ ਹਨ, ਰਾਗੀ ਸਿੰਘ ਹਨ, ਗ੍ਰੰਥੀ ਸਿੰਘ ਹਨ, ਅਕਸਰ ਮੈਂ ਮਿਲਦਾ ਰਹਿੰਦਾ ਹਾਂ, ਕਿਉਂਕਿ ਮੈਂ ਵੀ ਇਸ ਲਾਈਨ ਦੇ ਵਿੱਚੋਂ ਹੀ ਨਿਕਲਿਆਂਗਾ ਇੱਕ ਪਾਠੀ ਦੇ ਤੌਰ ਤੇ। ਅੱਜ ਵੀ ਮੈਂ ਪਾਠ ਹੀ ਕਰ ਰਿਹਾ ਹਾਂ, ਕਿਉਂ ਗੁਰੂ ਮਹਾਰਾਜ ਕਰਾ ਰਹੇ ਹਨ। ਮੇਰੀ ਕਿਰਤ ਹੀ ਹੈ ਇੱਕ ਜੁੜਨ ਦੀ ਤੇ ਇੱਕ ਜੋੜਨ ਦੀ। ਆਪ ਜੀ ਦੇ ਨਾਲ ਸਤਿਗੁਰੂ ਦੀਆਂ ਵਿਚਾਰਾਂ ਕਰ ਲੈਂਦੇ ਹਾਂ, ਬਾਕੀ ਸੰਗਤ ਸਹਿਜ ਪਾਠ ਕਰਾ ਲੈਂਦੀ ਹੈ, ਉਹਦੇ ਨਾਲ ਹੀ ਦਾਸ ਦਾ ਘਰ ਚੱਲਦਾ ਹੈ। ਤਾਂ ਮੈਂ ਸਿਰਫ ਆਪ ਜੀ ਨੂੰ ਇਹੋ ਗੱਲ ਦੱਸਣੀ ਹੈ ਕਿ ਦਸਵੰਧ ਕਿੱਥੇ ਲਾਉਣਾ ਹੈ। ਸੰਗਤ ਜੀ, ਜਿਹੜੇ ਸਾਡੇ ਪੰਜਾਬ ਦੇ ਵਿੱਚ ਰਾਗੀ, ਗ੍ਰੰਥੀ, ਢਾਡੀ ਹਨ ਨਾ, ਜਿਹੜੇ ਸਾਡੇ ਕੌਮ ਦਾ ਪ੍ਰਚਾਰ ਕਰਦੇ ਨੇ, ਉਹ ਇਸ ਲਾਈਨ ਨੂੰ ਛੱਡ ਰਹੇ ਹਨ। ਮੈਂ ਪਟਿਆਲੇ ਵਿੱਚ ਕਿੰਨੇ ਵੀਰਾਂ ਨੂੰ ਮਿਲਿਆ ਹਾਂ ਜਿਹੜੇ ਗ੍ਰੰਥੀ ਦੀ ਡਿਊਟੀ ਕਰਦੇ ਸਨ। ਕਹਿੰਦੇ ਵੀਰ ਜੀ ਤਿੰਨ ਚਾਰ ਹਜ਼ਾਰ ਰੁਪਇਆ ਮਿਲਦਾ, ਚੌਵੀ ਘੰਟੇ ਗੁਰੂ ਘਰ ਡਿਊਟੀ ਕਰਦੇ ਹਾਂ, ਤੁਸੀਂ ਦੱਸੋ ਵੀ ਤਿੰਨ ਚਾਰ ਹਜ਼ਾਰ ਰੁਪਏ ਦੇ ਨਾਲ ਘਰ ਚੱਲ ਜਾਊਗਾ? ਕਈ ਇੱਕ ਦੋ ਵੀਰ ਆਏ ਹਨ ਕਿ ਵੀਰ ਜੀ ਕਿਸੇ ਨੂੰ ਕਹਿ ਦਿਓ ਬੱਚਿਆਂ ਦੀ ਫੀਸ ਭਰਨੀ ਆ, ਆਪਾਂ ਕਿਵੇਂ ਕਰੀਏ? ਮੈਂ ਕਿਹਾ ਵੀਰੇ ਤੁਸੀਂ ਕੋਈ ਗੱਲ ਨਹੀਂ, ਆਪਣਾ ਗੁਰੂ ਤੇ ਵਿਸ਼ਵਾਸ ਨਾ ਛੱਡੋ, ਨਿਤਨੇਮ ਕਰੋ, ਨੇਮ ਨਾਲ ਪ੍ਰੇਮ ਨਾਲ ਸਤਿਗੁਰੂ ਬਰਕਤ ਪਾਉਣਗੇ। ਸੰਗਤ ਜੀ, ਮੈਂ ਆਪ ਗ੍ਰੰਥੀ ਦੇ ਤੌਰ ਤੇ ਇੱਕ ਗੁਰਦੁਆਰੇ ਡਿਊਟੀ ਕੀਤੀ, ਰਾਗੀ ਦੇ ਤੌਰ ਤੇ ਸਾਈਡ ਤੇ ਮੈਂ ਡਿਊਟੀ ਕੀਤੀ। ਡੇਢ ਸਾਲ ਮੈंने ਉੱਥੇ ਡਿਊਟੀ ਕੀਤੀ, ਮੈਨੂੰ ਬਿਆਲੀ ਸੌ ਰੁਪਇਆ ਮਹੀਨੇ ਦਾ ਮਿਲਦਾ ਸੀਗਾ। ਲੋਕਡਾਊਨ ਦੇ ਵਿੱਚ ਜਦੋਂ ਲੋਕਡਾਊਨ ਲੱਗ ਗਿਆ, ਅਸੀਂ ਪ੍ਰਧਾਨ ਜੀ ਨੂੰ ਕਿਹਾ ਵੀ ਕਿਰਪਾ ਕਰਕੇ ਸਾਨੂੰ ਗੁਰੂ ਘਰ 'ਚ ਰਾਸ਼ਨ ਇੰਨਾ ਪਿਆ ਵੀ ਅਸੀਂ ਹੁਣ ਕੰਮ ਨਹੀਂ ਕਰ ਸਕਦੇ ਅੱਗੇ, ਵੀ ਸਾਡੀ ਕਿਰਤ ਹੈਗੀ ਹੈ, ਵੀ ਸਾਨੂੰ ਰਾਸ਼ਨ ਦੇ ਦਿਓ। ਆ ਮੈਂ ਇੱਕ ਫੋਟੋ ਪਾ ਰਿਹਾ, ਤੁਸੀਂ ਸਾਨੂੰ ਰਾਸ਼ਨ ਦੇਖ ਲਿਓ ਵੀ ਸਾਨੂੰ ਕਿੰਨਾ ਦਿੱਤਾ। ਅਸੀਂ ਤਿੰਨ ਬੰਦੇ ਸੀਗੇ, ਘੱਟੋ ਘੱਟ ਜ਼ਿਆਦਾ ਨਹੀਂ ਛੇ ਸੱਤ ਕਿਲੋ ਰਾਸ਼ਨ ਹੋਏਗਾ, ਜਿਹਦੇ ਵਿੱਚ ਚੌਲ ਸੀ, ਪਤਾ ਨਹੀਂ ਚੌਲਾਂ ਦੇ ਵਿੱਚ ਕੀ ਕੁਛ ਪਿਆ ਹੋਇਆ ਸੀਗਾ, ਦਾਲ ਸੀ, ਪਤਾ ਨਹੀਂ ਕਿੰਨੀ ਕੁ ਮੈਲੀ ਸੀ, ਸਟੋਰ ਭਰਿਆ ਪਿਆ ਸੀ ਗੁਰੂ ਘਰ। ਪਰ ਸਾਨੂੰ ਆਹ ਕੁਝ ਦਿੱਤਾ, ਉਹ ਸਾਡਾ ਇੰਨਾ ਸਤਿਕਾਰ ਕਰਦੇ ਨੇ। ਤੇ ਜੇ ਸਾਡੇ ਕੋਲ ਫੋਨ ਆ ਜਾਂਦਾ ਨਾ ਵੀ ਕਿਸੇ ਦੇ ਆਨੰਦ ਕਾਰਜ ਕਰਾਉਣੇ ਨੇ, ਜੇ ਅਸੀਂ ਕਹਿ ਦਾਂਗੇ ਵੀ ਬੀਬੀ ਜੀ ਅਸੀਂ ਇੱਕੀ ਸੌ ਭੇਟਾ ਲੈਂਦੇ ਹਾਂ, ਅੱਗੋਂ ਕਹਿਣਗੇ ਲੈ ਭਾਈ ਸਾਹਿਬ ਇੰਨੀ ਭੇਟਾ, ਉਹ ਤਾਂ ਪੰਜ ਸੌ ਰੁਪਏ 'ਚ ਕਰ ਦਿੰਦੇ ਨੇ। ਸਵੇਰੇ ਅਸੀਂ ਗੁਰੂ ਘਰ ਜਦੋਂ ਆਨੰਦ ਕਾਰਜ ਕਰਨੇ ਦਸ ਵਜੇ ਜਾ ਕੇ ਬੈਠ ਜਾਣਾ, ਬਰਾਤ ਦਾ ਕੋਈ ਪਤਾ ਨਹੀਂ ਹੁੰਦਾ, ਉਹਨੇ ਦਸ ਵਜੇ ਆਉਣਾ ਕਿ ਬਾਰਾਂ ਵਜੇ ਆਉਣਾ, ਤਿੰਨ ਵਜੇ ਤੱਕ ਚਾਰ ਵਜੇ ਤੱਕ ਅਸੀਂ ਆਨੰਦ ਕਾਰਜ ਗੁਰੂ ਘਰਾਂ 'ਚ ਕਰਾਏ, ਅਸੀਂ ਬੈਠੇ ਰਹਿੰਦੇ ਹਾਂ। ਜਿਵੇਂ ਇੱਕ ਕੁੱਤਾ ਝਾਕਦਾ ਨਾ, ਇਹ ਹਾਲਤ ਹੋ ਗਈ ਸਾਡੇ ਗ੍ਰੰਥੀ ਸਿੰਘਾਂ ਦੀ। ਮੈਨੂੰ ਮਾਫ ਕਰਿਓ, ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ।
ਕੁੱਤੇ ਵਾਂਗੂ ਸਾਡੇ ਰਾਗੀਆਂ ਨੂੰ, ਗ੍ਰੰਥੀਆਂ ਨੂੰ ਗੁਰੂ ਘਰਾਂ 'ਚ ਰੱਖਿਆ ਹੋਇਆਗਾ। ਜੇ ਕਦੇ ਪ੍ਰਧਾਨ ਨੇ ਆਪਣੇ ਘਰ ਕੋਈ ਕੰਮ ਵਾਲਾ ਰੱਖਿਆ ਨਾ, ਉਹਨੂੰ ਵੀ ਅੱਠ ਹਜ਼ਾਰ ਰੁਪਇਆ ਦਿੰਦੇ ਨੇ, ਰਾਗੀਆਂ ਨੂੰ ਤਿੰਨ ਹਜ਼ਾਰ, ਚਾਰ ਹਜ਼ਾਰ। ਕਹਿਣਗੇ ਇਹਨਾਂ ਦੀ ਤਾਂ ਕਮਾਈ ਬਹੁਤ ਆ। ਕੋਈ ਉਹਨਾਂ ਦੇ ਬੱਚਿਆਂ ਦੀ ਸਾਰ ਨਹੀਂ ਲੈ ਰਿਹਾ। ਕੋਈ ਇਹ ਨਹੀਂ ਦੇਖਦਾ ਵੀ ਯਾਰ ਅਸੀਂ ਘੱਟੋ ਘੱਟ ਇਹਨਾਂ ਨੂੰ ਅਰਦਾਸ ਭੇਟਾ ਦੇ ਦਈਏ। ਅਰਦਾਸ ਕਰਾਉਣਗੇ, ਜੇ ਕਿਸੇ ਨੇ ਬਾਹਰ ਜਾਣਾ ਨਾ, ਪੰਜਾਹ ਰੁਪਏ ਵੀ ਨਹੀਂ ਦਿੰਦੇ। ਹਜੇ ਮਹਾਂਪੁਰਸ਼ ਕਹਿੰਦੇ ਸਨ, ਹੰਸਾਲੀ ਵਾਲੇ ਇੰਨੀ ਵਡਿਆਈ ਦਿੰਦੇ ਸਨ ਗ੍ਰੰਥੀ ਸਿੰਘਾਂ ਨੂੰ। ਕਹਿੰਦੇ ਸੀ ਭਾਈ ਜੇ ਕਿਸੇ ਨੇ ਕਹਿਣਾ ਮਹਾਰਾਜ ਜੀ ਆਹ ਕੰਮ ਵਿਘਨ ਪੈ ਰਹੀ ਆ, ਕਹਿੰਦੇ ਸੀ ਭਾਈ ਜਾਓ ਜਾਓ ਭਾਈ ਗ੍ਰੰਥੀ ਸਿੰਘ ਕੋਲੋਂ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਕਰਾ ਕੇ ਆਓ, ਭਾਈ ਗ੍ਰੰਥੀ ਸਿੰਘ ਦੀ ਸੇਵਾ ਕਰਿਓ, ਅਰਦਾਸ ਭੇਟਾ ਜੋ ਭਾਵਨਾ ਨਾਲ ਇੱਕ ਰੁਪਿਆ ਦੇ ਦਿਓ। ਮਹਾਂਪੁਰਸ਼ ਕਹਿੰਦੇ ਸਨ ਕਿ ਜਦੋਂ ਨੱਚਦੇ ਨੇ, ਇਹ ਨੋਟ ਵਾਰਦੇ ਨੇ, ਇਹ ਮਾਇਆ ਦੀ ਬੇਅਦਬੀ ਕਰ ਰਹੇ ਨੇ, ਇਹ ਲక్ష్ਮੀ ਨੂੰ ਪੈਰਾਂ 'ਚ ਰੋਲ ਰਹੇ ਨੇ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ। ਮਹਾਰਾਜ ਕਹਿੰਦੇ ਸਾਜੇ ਮਾਇਆ ਨੂੰ ਰੋਲਣੇ ਨੇ, ਮਾਇਆ ਨੇ ਕੱਲ੍ਹ ਨੂੰ ਇਹਨਾਂ ਨੂੰ ਰੋਲ ਦੇਣਾ, ਇਹ ਕਿਸੇ ਦਿਨ ਮੰਗਣ ਤੇ ਮਜਬੂਰ ਹੋ ਜਾਣਗੇ। ਇਹ ਸਾਡੇ ਮਹਾਂਪੁਰਸ਼ ਬਾਬਾ ਜੈਮਲ ਸਿੰਘ ਭਿੰਡਰ ਵੀ ਕਹਿੰਦੇ ਸੀ। ਉਹ ਵੀ ਕਹਿੰਦੇ ਸਨ ਕਿ ਨੱਚਣ ਵਾਲੀਆਂ ਨੂੰ, ਗਾਉਣ ਵਾਲੀਆਂ ਨੂੰ ਬਥੇਰਾ ਦੇ ਦੇਣਗੇ, ਜਿਨ੍ਹਾਂ ਨੇ ਤੁਹਾਡੀ ਅਰਦਾਸ ਕਰਨੀ ਹੈ ਨਾ, ਜਿਨ੍ਹਾਂ ਨੇ ਤੁਹਾਡੇ ਲਈ ਭਲਾ ਮੰਗਣਾ, ਉਹਨੂੰ ਤੁਸੀਂ ਪੰਜ ਰੁਪਏ ਦੇਣ ਲੱਗਿਆ ਸੰਕੋਚ ਕਰਦੇ। ਜੋ ਕੋਈ ਬਾਜਾ ਵਜਾ ਰਿਹਾ ਹੋਊ ਰਾਗੀ, ਜੇਬ ਦੇ ਵਿੱਚ ਅਸੀਂ ਇਹ ਦੇਖਦੇ ਵੀ ਜਿਹੜਾ ਛੋਟਾ ਨੋਟ ਆ ਨਾ ਉਹ ਦਈਏ। ਕਿਉਂ? ਰਾਗੀ ਨੇ, ਇਹਨਾਂ ਦੇ ਕਿਹੜਾ ਪਰਿਵਾਰ ਨਹੀਂ। ਇੱਕ ਬੀਬੀ ਉਰੇ ਪਟਿਆਲੇ ਦੀ ਆ, ਦਮਾਲਾ ਸਜਾਉਂਦੀ ਆ, ਮੈਨੂੰ ਕਹਿੰਦੀ ਆਨੰਦ ਕਾਰਜ ਕਰਾਉਣੇ ਨੇ। ਮੈਂ ਕਿਹਾ ਮਾਂ ਜੀ ਕਰ ਦਾਂਗੇ, ਕਿੰਨੀ ਭੇਟਾ ਲਓਗੇ? ਮੈਂ ਕਿਹਾ ਜੀ ਟਾਈਮ ਦੱਸੋ। ਦਸ ਵਜੇ ਬਰਾਤ ਆ ਜਾਏਗੀ ਜੀ। ਮੈਂ ਕਿਹਾ ਭੈਣ ਜੀ ਜੇ ਦਸ ਵਜੇ ਬਰਾਤ ਨਾ ਆਈ, ਬਾਰਾਂ ਵਜੇ ਆਈ, ਦੋ ਵਜੇ ਆਈ, ਫੇਰ? ਕਹਿੰਦੇ ਤੁਸੀਂ ਭੇਟਾ ਦੱਸੋ। ਮੈਂ ਕਿਹਾ ਭੈਣ ਜੀ ਅਸੀਂ ਤਿੰਨ ਜਾਣੇ ਆ, ਇੱਕੀ ਸੌ ਰੁਪਏ ਭੇਟਾ ਦੇ ਦਿਓ ਸਾਨੂੰ, ਅਸੀਂ ਸਾਢੇ ਨੌ ਵਜੇ ਆ ਕੇ ਗੁਰੂ ਘਰ ਬਹਿ ਜਾਂਗੇ, ਬਰਾਤ ਜਿੰਨੇ ਮਰਜ਼ੀ ਵਜੇ ਆਵੇ, ਵੀ ਬਰਾਤ ਦਾ ਟਾਈਮ ਹੀ ਨਹੀਂ ਹੁੰਦਾ ਕੋਈ, ਫੋਟੋਗ੍ਰਾਫਰ ਹੀ ਨਹੀਂ ਛੱਡਦੇ ਅੱਜ ਕੱਲ੍ਹ ਤਾਂ, ਫਾਰਮੈਲਿਟੀ ਇੰਨੀ ਹੋ ਗਈਆਂ ਵਿਆਹ 'ਚ, ਲੋਕਾਂ ਨੂੰ ਵਿਆਹ ਦਾ ਮਤਲਬ ਹੀ ਭੁੱਲ ਗਿਆ। ਸ਼ੋਸ਼ੇਬਾਜ਼ੀਆਂ ਇੰਨੀਆਂ, ਫੋਟੋਗ੍ਰਾਫਰਾਂ ਦੇ ਚਾਰ ਚਾਰ ਘੰਟੇ ਲਾ ਦੇਣਗੇ, ਨੱਚਣ ਗਾਉਣ ਤੇ ਪੰਜ ਪੰਜ ਘੰਟੇ। ਆਨੰਦ ਕਾਰਜਾਂ 'ਚ ਪਤਾ ਕੀ ਕਹਿਣਗੇ ਗੁਰੂ ਘਰ ਆ ਕੇ? ਭਾਈ ਸਾਹਿਬ ਜਲਦੀ ਕਰੋ, ਜਲਦੀ ਕਰੋ, ਜਲਦੀ ਕਰੋ, ਅਸੀਂ ਲੇਟ ਹੋ ਰਹੇ ਹਾਂਗੇ। ਜਿਹੜੇ ਕੰਮ ਨੂੰ ਅਸੀਂ ਟਾਈਮ ਦੇਣਾ ਸੀਗਾ ਉਹਨੂੰ ਅਸੀਂ ਜਲਦੀ ਕਰਨ ਲੱਗ ਗਏ, ਤਲਾਕ ਵੀ ਤਾਂ ਹੀ ਹੋ ਰਹੇ ਨੇ। ਨਿਭ ਕਿਉਂ ਨਹੀਂ ਰਹੀ? ਕਿਉਂਕਿ ਗੁਰੂ ਤੋਂ ਬੇਮੁਖ ਹੋ ਗਏ। ਉੱਥੇ ਅਸੀਂ ਟਾਈਮ ਨਹੀਂ ਦਿੰਦੇ ਜਿੱਥੇ ਦੇਣਾਗਾ, ਤੇ ਜਿੱਥੇ ਅਸੀਂ ਟਾਈਮ ਆਪਣਾ ਖਰਚ ਰਹੇ ਹਾਂ ਉੱਥੇ ਬੇਫਜ਼ੂਲ ਦਾ ਹੀ ਆ। ਨੱਚ ਲਏ, ਗਾ ਲਏ, ਕੈਮਰੇ ਲਵਾ ਲਏ, ਬਸ ਡੀਜੇ ਲਵਾ ਲਿਆ। ਠੀਕ ਆ, ਸ਼ਗਨ ਕਰੋ, ਖੁਸ਼ੀਆਂ ਮਨਾਓ, ਸਤਿਗੁਰੂ ਨੇ ਦਿੱਤੀਆਂ ਨੇ, ਸ਼ੁਕਰ ਕਰੋ, ਕੋਈ ਮਾੜੀ ਗੱਲ ਨਹੀਂ। ਪਰ ਸਾਨੂੰ ਇਹੀ ਨਹੀਂ ਪਤਾ ਵੀ ਵਿਆਹ ਦਾ ਮਤਲਬ ਕੀ ਆ।
ਮੈਨੂੰ ਬੀਬੀ ਕਹਿੰਦੀ ਵੀ ਇੱਕੀ ਸੌ ਰੁਪਇਆ ਤਾਂ ਬਹੁਤ ਜ਼ਿਆਦਾ ਗਾ। ਮੈਂ ਕਿਹਾ ਭੈਣ ਜੀ ਤਿੰਨ ਜਾਣੇ ਆ, ਸਵੇਰੇ ਬੈਠਾਂਗੇ ਆ ਕੇ, ਸ਼ਾਮ ਲੱਗ ਜਾਂਦੀ ਆ, ਦਸਤਾਰ ਸਜਾਉਂਦੀ ਆ। ਮੈਂ ਉਹਨਾਂ ਨੂੰ ਪੁੱਛਿਆ ਭੈਣ ਜੀ ਕਿਹੜੇ ਪੈਲਸ 'ਚ ਵਿਆਹ? ਸਾਡੇ ਇੱਥੇ ਸਰਹੰਦ ਰੋਡ 'ਤੇ ਪੈਲਸ ਆ ਸਿਲਵਰ ਰੌਕ। ਭਾਈ ਸਾਹਿਬ ਸਾਢੇ ਚਾਰ ਲੱਖ ਰੁਪਏ 'ਚ ਬੁੱਕ ਹੋਇਆ ਇਕੱਲਾ ਪੈਲਸ। ਮੈਂ ਕਿਹਾ ਭੈਣ ਜੀ ਸਾਢੇ ਚਾਰ ਲੱਖ ਰੁਪਇਆ ਤੁਸੀਂ ਪੈਲਸ ਵਾਲਿਆਂ ਨੂੰ ਦੇ ਸਕਦੇ ਹੋ, ਇੱਕੀ ਸੌ ਰੁਪਇਆ ਰਾਗੀਆਂ ਨੂੰ ਨਹੀਂ ਦੇ ਸਕਦੇ, ਗ੍ਰੰਥੀਆਂ ਨੂੰ ਨਹੀਂ ਦੇ ਸਕਦੇ। ਇੱਥੇ ਸਾਡੇ ਕਹਿੰਦੇ ਕਹਾਉਂਦੇ ਨੇਗੇ, ਪੁਲਿਸ ਦੇ ਵਿੱਚ ਬੰਦਾ ਵਧੀਆ ਰੈਂਕ 'ਤੇ ਲੱਗਿਆ, ਉਹਦੇ ਘਰੇ ਮੈਨੂੰ ਕਹਿੰਦੇ ਅਖੰਡ ਪਾਠ ਸਾਹਿਬ ਕਰਨਾ। ਮੈਂ ਅਖੰਡ ਪਾਠ ਸਾਹਿਬ ਕਰਨ ਦੇ ਲਈ ਗਿਆ। ਜਦੋਂ ਭੇਟਾ ਦੇ ਲਈ ਮੈਂ ਕਦੇ ਨਹੀਂ ਕਿਸੇ ਨੂੰ ਕਿਹਾ ਵੀ ਮੈਨੂੰ ਭੇਟਾ ਦੇ ਦਿਓ, ਮੈਂ ਜਾ ਰਿਹਾ। ਮੈਂ ਚੁੱਪ ਕਰਕੇ ਆਪਣਾ ਪਾਠ ਕਰਕੇ ਆ ਜਾਣਾ, ਜਦੋਂ ਕਿ ਪੁੱਛ ਲੈਂਦਾ ਆਪੇ ਹੀ ਦੇ ਦਿੰਦੇ ਨੇ ਵੀ ਭਾਈ ਸਾਹਿਬ ਕਿੰਨੀ ਆ। ਤਿੰਨ ਚਾਰ ਦਿਨ ਉਹ ਵਿਆਹ ਵਿੱਚ ਇੰਨੇ ਮਸਤ ਰਹੇ, ਭੇਟਾ ਨਹੀਂ ਦਿੱਤੀ। ਮੈਂ ਪਾਠੀਆਂ ਨੂੰ ਆਪਣੇ ਕੋਲੋਂ ਦੇਤੀ, ਕਿਉਂਕਿ ਛੇ ਪਾਠੀ ਅਖੰਡ ਪਾਠ ਸਾਹਿਬ 'ਚ ਲੱਗਦੇ ਨੇ। ਹਫ਼ਤਾ ਬੀਤ ਗਿਆ, ਮੈਨੂੰ ਕਹਿੰਦੀ ਬਾਬਾ ਜੀ ਤੁਸੀਂ ਭੇਟਾ ਨਹੀਂ ਮੰਗੀ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਸਾਡੀ ਸੇਵਾ ਆ ਜਾਏਗੀ, ਤੁਸੀਂ ਦੱਸੋ ਕਦੋਂ ਆਵਾਂ? ਕਹਿੰਦੇ ਸ਼ਾਮ ਨੂੰ ਆ ਕੇ ਲੈ ਜਿਓ। ਜਦੋਂ ਮੈਂ ਸ਼ਾਮ ਨੂੰ ਭੇਟਾ ਲੈਣ ਦੇ ਲਈ ਗਿਆ, ਜਿੰਨੀ ਉਹਨਾਂ ਨੇ ਸਾਡੇ ਤੋਂ ਪੁੱਛੀ ਸੀ ਉਹਨਾਂ ਨੂੰ ਉਨੀ ਦੱਸੀ। ਉਹ ਮੈਨੂੰ ਕਹਿੰਦੀ ਮੈਂ ਉਨੀ ਨਹੀਂ ਦੇਣੀ। ਪੁਲਿਸ ਵਾਲੇ ਮੁਲਾਜ਼ਮ ਦੀ ਘਰ ਵਾਲੀ ਆ, ਰੈਂਕ ਬਹੁਤ ਵੱਡਾ ਉਹ ਬੰਦੇ ਦਾ। ਕਹਿੰਦੀ ਮੈਂ ਉਨੀ ਨਹੀਂ ਦੇਣੀ, ਕਹਿੰਦੀ ਮੈਂ ਤਾਂ ਆਪਣੀ ਮਰਜ਼ੀ ਨਾਲ ਦਊਂਗੀ, ਉਹ ਮੈਨੂੰ ਘੱਟ ਦੇਵੇ ਭੇਟਾ। ਮੈਂ ਕਿਹਾ ਭੈਣ ਜੀ ਤੁਸੀਂ ਜੇ ਦੇਣੀ ਆ ਪੂਰੀ ਦੇ ਦਿਓ, ਨਹੀਂ ਤਾਂ ਫਿਰ ਵੀ ਰੱਖ ਲਓ। ਮੈਂ ਤਾਂ ਪਾਠੀ ਨੂੰ ਦੇਤੀ ਆਪਣੇ ਕੋਲੋਂ, ਭੇਟਾ ਵੀ ਨਹੀਂ ਦਿੱਤੀ, ਪਾਠ ਵੀ ਕਰਾ ਲਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਅਸੀਂ ਬਾਣੀ ਪੜ੍ਹੀ ਆ, ਦੇਣ ਵਾਲਾ ਸਾਨੂੰ ਮਹਾਰਾਜ ਆ। ਤੇ ਸਾਡਾ, ਮੈਂ ਆਪਣੀ ਪਰਸਨਲ ਲਾਈਫ ਦੱਸ ਰਿਹਾ ਤੁਹਾਨੂੰ, ਮੈਂ ਕਿਸੇ ਦੀਆਂ ਸੁਣੀਆਂ ਹੋਈਆਂ ਗੱਲਾਂ ਨਹੀਂ ਦੱਸ ਰਿਹਾ। ਸਾਡੇ ਰਾਗੀਆਂ ਦੀ, ਗ੍ਰੰਥੀਆਂ ਦੀ ਹਾਲਾਤ ਪੰਜਾਬ ਦੇ ਬਹੁਤ ਮਾੜੇ ਆ। ਤੁਸੀਂ ਪੁੱਛ ਕੇ ਦੇਖ ਲਓ, ਜੇ ਤੁਹਾਨੂੰ ਕੋਈ ਵੀ ਰਾਗੀ ਗ੍ਰੰਥੀ ਕਹਿ ਦੇ ਵੀ ਤੇਰਾ ਬੱਚਾ ਕਿਹੜੇ ਸਕੂਲ 'ਚ ਪੜ੍ਹਦਾ, ਉਹ ਕਹੂਗਾ ਪੜ੍ਹ ਲਵੇ, ਸਰਕਾਰੀ 'ਚ ਪੜ੍ਹ ਲਵੇ, ਭਾਜੀ ਪ੍ਰਾਈਵੇਟ ਦੇ ਪੈਸੇ ਨਹੀਂ ਹੈਗੇ। ਤੇ ਮੈਂ ਆਪਣੇ ਪੁੱਤਰ ਨੂੰ ਕਿਸੇ ਨੂੰ ਰਾਗੀ ਨਹੀਂ ਬਣਾਉਣਾ, ਕਿਸੇ ਨੂੰ ਢਾਡੀ ਨਹੀਂ ਬਣਾਉਣਾ, ਕਿਸੇ ਨੂੰ ਗ੍ਰੰਥੀ ਨਹੀਂ ਬਣਾਉਣਾ। ਇਹਨਾਂ ਦੀ ਕਦਰ ਤਾਂ ਹੈ ਕੋਈ ਨਹੀਂ। ਲੋਕ ਕਿਰਤ ਨਹੀਂ ਦਿੰਦੇ, ਕਿਰਤ ਛੱਡ ਕੇ ਲੋਕੀ ਮਿਹਨਤ ਨਹੀਂ ਦਿੰਦੇ, ਤੇ ਸਾਡੇ ਮਾੜੇ ਹਾਲਾਤ ਵੀ ਤਾਂ ਨੇ। ਮੈਂ ਇੰਨਾ ਕੁ ਵਿਚਰਿਆ ਸਮਾਜ ਦੇ ਵਿੱਚ, ਇੱਕ ਬੀਬੀ ਨੇ ਮੇਰੇ ਤੋਂ ਚਾਲੀ ਦਿਨ ਦਾ ਜਾਪ ਕਰਾਇਆ। ਚਾਲੀ ਦਿਨਾਂ ਦੇ ਬਾਅਦ ਉਹ ਮਾਤਾ ਮੈਨੂੰ ਕਹਿੰਦੀ ਸਾਡਾ ਕੰਮ ਨਹੀਂ ਹੋਇਆ। ਮੈਂ ਕਿਹਾ ਮਾਂ ਜੀ ਦੇਖੋ, ਸਾਡਾ ਜੋ ਸਾਡੀ ਕਿਰਤ ਆ ਸਿਰਫ ਇਹ ਐਵੇਂ ਵੀ ਅਸੀਂ ਇੱਕ ਬੂਟਾ ਲਾਉਣਾ ਗਾ, ਬਾਣੀ ਪੜ੍ਹਤੀ ਬੂਟਾ ਲੱਗ ਗਿਆ, ਫਲ ਤੇ ਫੁੱਲੋ ਪਰਮਾਤਮਾ ਨੇ ਦੇਣਾ। ਵੀ ਹੁਣ ਅਸੀਂ ਇਸ ਚੀਜ਼ ਦੀ ਗਰੰਟੀ ਲੈ ਕੇ ਨਹੀਂ ਪਾਠ ਕਰਦੇ। ਅਸੀਂ ਹਾਂ ਇਹ ਕਹਿੰਦੇ ਹਾਂ ਵੀ ਗੁਰੂ ਤੇ ਵਿਸ਼ਵਾਸ ਰੱਖੋ, ਗੁਰੂ ਚਾਹੇ ਇੱਕ ਦਿਨ 'ਚ ਕਰ ਦੇਵੇ, ਚਾਹੇ ਦੋ ਦਿਨ 'ਚ ਕਰ ਦੇਵੇ। ਤੇ ਜਦੋਂ ਮੈਲ ਇੰਨੀ ਲੱਗੀ ਹੋਵੇ, ਕਈ ਵਾਰੀ ਚਾਲੀ ਦਿਨਾਂ ਦੇ ਜਾਪ ਨਾਲ ਵੀ ਨਹੀਂ ਕੁਛ ਹੁੰਦਾ, ਇੱਕ ਵਾਰੀ ਹੋਰ ਕਰਨਾ ਪੈਂਦਾ, ਜ਼ਿਆਦਾ ਪਾਠ ਕਰਨਾ ਪੈਂਦਾ ਗਾ। ਉਹ ਕਹਿੰਦੀ ਸਾਡਾ ਕੰਮ ਨਹੀਂ ਹੋਇਆ। ਉਹਦਾ ਕਹਿਣ ਦਾ ਭਾਵ ਇਹ ਸੀ ਬਾਬੇ ਸਾਡਾ ਕੰਮ ਹੋਇਆ ਨਹੀਂ, ਅਸੀਂ ਤੈਨੂੰ ਪੈਸੇ ਨਹੀਂ ਦੇਣੇ। ਮੈਂ ਕਿਹਾ ਭੈਣੇ ਕੋਈ ਗੱਲ ਨਹੀਂ ਮਾਤਾ, ਤੂੰ ਪੈਸੇ ਨਹੀਂ ਦੇਣੇ, ਮੈਂ ਲੈਣੇ ਵੀ ਨਹੀਂ, ਕੋਈ ਗੱਲ ਨਹੀਂ, ਜੇ ਤੇਰੇ ਮਨ 'ਚ ਹੀ ਨਹੀਂ, ਭਾਵਨਾ ਹੀ ਨਹੀਂ ਬਣੀ। ਮੈਂ ਪੈਸੇ ਨਹੀਂ ਲਏ ਉਹਨਾਂ ਤੋਂ ਚਾਲੀ ਦਿਨਾਂ ਦੇ। ਮੈਂ ਮਹਾਰਾਜ ਅੱਗੇ ਅਰਦਾਸ ਕਰਤੀ, ਸਤਿਗੁਰੂ ਮੇਰੀ ਜੋ ਕਿਰਤ ਸੀ ਤੈਨੂੰ ਪਤਾ ਕਿ ਜੋ ਮੇਰੇ ਭਾਗਾਂ 'ਚ ਲਿਖਿਆ ਮੈਨੂੰ ਆਪੇ ਮਿਲ ਜਾਣਾਗਾ, ਕੋਈ ਗੱਲ ਨਹੀਂ। ਇੱਥੇ ਲੋਕ ਪਾਠ ਕਰਾ ਕੇ ਪੈਸੇ ਨਹੀਂ ਦਿੰਦੇ। ਆ ਇੱਕ ਦੋ ਬਾਹਰਲੇ ਵੀ ਆਏ ਨੇ, ਫੋਰਨ ਦੇ ਨੇ, ਪਾਠ ਕਰਾ ਲਿਆ, ਭੋਗ ਵੀ ਪਵਾਤਾ। ਭੇਟਾ ਦੇ ਨਾਂ ਤੇ ਕਹਿੰਦੇ ਭਾਈ ਸਾਹਿਬ ਅਸੀਂ ਤਾਂ ਉਹ ਗੁਰਦੁਆਰੇ ਵਾਲੇ ਤਾਂ ਇੰਨੀ ਲੈਂਦੇ ਨੇ ਜੀ, ਅਸੀਂ ਤਾਂ ਉਨੀ ਕੀ ਦੇ ਸਕਦੇ ਹਾਂ। ਮੈਂ ਕਿਹਾ ਤੁਸੀਂ ਇਹ ਵੀ ਰਹਿਣ ਦਿਓ। ਸੋ ਮਹਾਂਪੁਰਸ਼ਾਂ ਦੇ ਬਚਨ ਸੀ ਭਿੰਡਰ ਸਾਹਿਬ ਦੇ ਕਿ ਆਪ ਜੀ ਨੇ ਪਰਮਿੰਦਰ ਸਿੰਘ ਜੀ ਇਹੀ ਕਿਰਤ ਕਰਨੀ ਆ, ਉਹ ਕਰ ਰਹੇ ਆ, ਬਰਕਤ ਬਹੁਤ ਆ। ਮੈਂ ਆਪਣੀ ਗੱਲ ਦੱਸਦਾ ਵੀ ਮੈਂ ਇਸ ਤਰ੍ਹਾਂ ਦਾ ਸਮਾਂ ਹੰਢਾਇਆ ਤੇ ਇਸ ਤਰ੍ਹਾਂ ਦਾ ਸਮਾਂ ਚੱਲ ਰਿਹਾ। ਪ੍ਰਧਾਨ ਗੁਰਦੁਆਰਿਆਂ ਦੇ ਵਿੱਚ ਗ੍ਰੰਥੀਆਂ ਨੂੰ ਗਾਲਾਂ ਕੱਢਦੇ ਨੇ, ਮੈਂ ਦੇਖੇ ਨੇ ਖੁਦ ਆਪ ਮੈਂ ਡਿਊਟੀ ਕੀਤੀ ਆ। ਕੁੱਤਾ ਕੁੱਤਾ ਤੱਕ ਕਹਿ ਕੇ ਬੁਲਾਉਂਦੇ ਨੇ, ਉਰੇ ਆ ਕੁੱਤਿਆ, ਐਵੇਂ ਦੇ ਸ਼ਬਦ ਬੋਲਦੇ ਨੇ। ਤੇ ਜੇ ਮੈਂ ਇਹੀ ਬਸ ਇੱਕ ਜੋ ਮੇਰੀ ਅੱਜ ਦਸਵੰਧ ਦੀ ਅਰਦਾਸ ਸੀ ਨਾ, ਜੋ ਦਸਵੰਧ ਦਾ ਕਨਸੈਪਟ ਸੀਗਾ, ਮੈਂ ਇੱਕ ਸੰਗਤ ਨੂੰ ਬੇਨਤੀ ਕਰਨੀ ਆ ਬਸ ਵੀ ਜਿੱਥੇ ਤੱਕ ਮੇਰੀ ਵੀਡੀਓ ਜਾ ਰਹੀ ਹੈ ਨਾ, ਜੇ ਤੁਹਾਨੂੰ ਚੰਗਾ ਲੱਗੇ ਇਹਨੂੰ ਅੱਗੇ ਸ਼ੇਅਰ ਕਰ ਦਿਓ। ਕੀ ਪਤਾ ਤੁਹਾਡੇ ਨਾਲ ਕਿਸੇ ਦਾ ਭਲਾ ਜੇ, ਤੁਹਾਨੂੰ ਅਸੀਸਾਂ ਬਹੁਤ ਮਿਲਣਗੀਆਂ। ਮੇਰੇ ਲਾਈਕ ਸ਼ੇਅਰ ਨਾਲ ਕੁਛ ਨਹੀਂ ਹੋਣਾ। ਜਿਹੜੇ ਬਾਹਰ ਬੈਠੇ ਹੋ ਨਾ ਫੋਰਨ ਦੇ ਵਿੱਚ, ਵਿਦੇਸ਼ ਤੱਕ ਜੇ ਵੀਡੀਓ ਪਹੁੰਚ ਗਈ, ਤੁਸੀਂ ਸੁਣ ਰਹੇ ਹੋ, ਤੇ ਜਿਹੜੇ ਲੋਕਲ ਬੈਠੇ ਹੋ, ਜਿਨ੍ਹਾਂ ਨੂੰ ਮਹਾਰਾਜ ਨੇ ਚਾਰ ਪੈਸੇ ਦਿੱਤੇ ਨੇ, ਤੁਹਾਡਾ ਦਸਵੰਧ ਆ ਨਾ, ਸਹੀ ਜਗ੍ਹਾ ਲਾਉਣਾ ਨਾ ਤੁਸੀਂ ਨੇ। ਤੁਸੀਂ ਆਪਣੇ ਪਿੰਡ 'ਚ ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ, ਜਿੱਥੋਂ ਤੁਸੀਂ ਛੱਡ ਕੇ ਆਏ ਹੋ ਫੋਰਨ ਵਾਲੇ, ਇੱਥੇ ਵਾਲੇ ਤਾਂ ਭੇਟਾ ਵੀ ਨਹੀਂ ਪੂਰੀ ਦਿੰਦੇ, ਇੱਥੇ ਵਾਲੇ ਤਾਂ ਦਾਨ ਪੁੰਨ ਤਾਂ ਬਸ ਅਸੀਂ ਦਿਖਾਵੇ ਲਈ ਕਰਦੇ ਹਾਂ, ਦਿਖਾ ਕੇ ਦਿੰਦੇ ਹਾਂ, ਆਹ ਦੇਖੋ ਅਸੀਂ ਆਹ ਕਰ ਰਹੇ ਹਾਂ। ਕਿਸੇ ਗਰੀਬ ਦੀ ਕੋਈ ਬਾਂਹ ਨਹੀਂ ਫੜਦਾ। ਮਹਾਂਪੁਰਸ਼ ਕਹਿੰਦੇ ਸਨ ਕਿਸੇ ਗਰੀਬ ਦਾ ਬੱਚਾ ਅਡਾਪਟ ਕਰ ਲਓ, ਤੁਹਾਡੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਂਹ ਫੜ ਲੈਣਗੇ। ਬਾਹਰ ਬੈਠੀ ਸੰਗਤ ਨੂੰ ਮੈਂ ਬੇਨਤੀ ਕਰਦਾ, ਜਿਹੜੇ ਫੋਰਨਰ 'ਚ ਨੇ, ਵਧੀਆ ਨੇ, ਤੁਸੀਂ ਆਪਣਾ ਦਸਵੰਧ ਕੱਢਣਾ ਨਾ, ਜਿਹੜੇ ਪੰਜਾਬ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਵੀ ਹੋਣਗੇ, ਜਿਹੜੇ ਵੀ ਰਾਗੀ ਨੇ, ਗ੍ਰੰਥੀ ਨੇ, ਢਾਡੀ ਨੇ, ਕੁਛ ਨਾ ਕਰੋ, ਉਹਨਾਂ ਨੂੰ ਪੈਸੇ ਨਾ ਦੇਵੋ। ਜਿਹੜੇ ਉਹਨਾਂ ਦੇ ਬੱਚੇ ਨੇ ਨਾ, ਉਹਨਾਂ ਦੀ ਸਕੂਲ ਦੀ ਫੀਸ ਭਰ ਦਿਓ। ਉਹਨਾਂ ਨੂੰ ਕਹੋ ਵੀ ਜਿੰਨਾ ਮਰਜ਼ੀ ਪੜ੍ਹੋ, ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਅਸੀਂ ਤੁਹਾਨੂੰ ਸੇਵਾ ਦੇਵਾਂਗੇ, ਤੁਹਾਡਾ ਦਸਵੰਧ ਸਫਲ ਹੋ ਜਾਊਗਾ। ਕਿਉਂਕਿ ਜਿਹੜਾ ਗੁਰੂ ਦਾ ਸਿੱਖ ਆ, ਉਹ ਸਵੇਰੇ ਉੱਠ ਕੇ ਨਿਤਨੇਮ ਕਰੂਗਾ, ਤੁਹਾਡੇ ਲਈ ਅਰਦਾਸ ਕਰੂਗਾ, ਤੁਹਾਡੇ ਲਈ ਭਲਾ ਮੰਗੂਗਾ। ਜੇ ਕੋਈ ਗਰੀਬ ਆ ਨਾ, ਉਹਨੂੰ ਘਰ ਪਾ ਕੇ ਦੇ ਦਿਓ। ਕਿਸੇ ਧੀ ਭੈਣ ਦਾ ਵਿਆਹ ਹੋਣ ਵਾਲਾ, ਉੱਥੇ ਪੈਸੇ ਲਾ ਕੇ ਉਹਦੇ ਆਨੰਦ ਕਾਰਜ ਕਰਾ ਦਿਓ। ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਕਿਸੇ ਯਤੀਮ ਨੂੰ ਸਹਾਰਾ ਦਿਓ, ਉਹਨੂੰ ਸਹਾਰਾ ਦੇਵੋ, ਗੁਰੂ ਨਾਨਕ ਦੇਵ ਮਹਾਰਾਜ ਤੁਹਾਨੂੰ ਸਹਾਰਾ ਦੇਣਗੇ। ਸਾਨੂੰ ਅਸੀਂ ਬਸ ਕਹਿਣਾ ਨਹੀਂ ਮੈਂ ਚਾਹੁੰਦਾ, ਤੁਸੀਂ ਜਾਣੀ ਜਾਣੋ ਤੁਸੀਂ ਕਿੱਥੇ ਕਿੱਥੇ ਪੈਸੇ ਦਿੰਦੇ ਹੋ। ਜ਼ਿਆਦਾ ਤਾਂ ਅਸੀਂ ਉੱਥੇ ਦਿੰਦੇ ਹਾਂ ਜਿੱਥੇ ਸਾਡਾ ਨਾਮ ਬੋਲਿਆ ਜਾਵੇ, ਵੀ ਸਾਡਾ ਪਹਿਲ ਤੇ ਬਾਬਾ ਜੀ ਨਾਮ ਬੋਲਿਓ, ਅਸੀਂ ਇੰਨੇ ਦਿੱਤੇ ਨੇ। ਗ੍ਰੰਥੀਆਂ ਦੇ ਘਰ ਬਣਾ ਦਿਓ, ਇਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਤੱਕ ਕਰ ਦਿਓ, ਬਸ ਬਾਣੀ ਨਾਲ ਜੁੜਨਗੇ, ਸਿੱਖ ਕੌਮ ਦਾ ਪ੍ਰਚਾਰ ਹੋਊਗਾ। ਹੋਰ ਵੀ ਬਥੇਰੀਆਂ ਸੇਵਾਵਾਂ ਨੇ। ਗੁਰੂ ਘਰਾਂ ਤੱਕ ਅਸੀਂ ਸੰਗ ਮਰਮਰ ਲਾਉਣ ਤੱਕ ਰਹਿ ਗਏ ਬਸ। ਉੱਥੇ ਅਸੀਂ ਕਹਿੰਦੇ ਹਾਂ ਵੀ ਠੀਕ ਆ, ਅਸੀਂ ਆਪਣੇ ਗੁਰੂ ਤੋਂ ਮੰਗਣਾ, ਸਾਡੇ ਗੁਰੂ ਦਾ ਜਿੱਥੇ ਸਥਾਨ ਆ ਉਹ ਵਧੀਆ ਆਲੀਸ਼ਾਨ ਹੋਣਾ ਚਾਹੀਦਾ, ਪਤਾ ਲੱਗੇ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਹੈਗੇ ਨੇ। ਪਰ ਇੱਕ ਵਾਰੀ ਟਾਇਲ ਲਾ ਕੇ ਉਹਨੂੰ ਪੰਦਰਾਂ ਦਿਨਾਂ ਬਾਅਦ ਪੱਟ ਕੇ ਦੁਬਾਰਾ ਦੁਬਾਰਾ ਲਾਈ ਜਾਣੀ ਆ, ਤੇ ਇਹਦਾ ਕੋਈ ਫਾਇਦਾ ਨਹੀਂ। ਇਹਦੇ ਨਾਲ ਮਹਾਰਾਜ ਨਾਰਾਜ਼ ਨਹੀਂ ਹੁੰਦੇ ਵੀ ਕਿਉਂ ਪੱਟ ਕੇ ਲਾਤੀਆਂ। ਜਿਹੜੀਆਂ ਲੱਗੀਆਂ ਨੇ ਉਹਨਾਂ ਨੂੰ ਸਾਫ਼ ਕਰ ਲਓ, ਸਫਾਈ ਰੱਖੋ, ਗੁਰੂ ਘਰਾਂ 'ਚ ਸੇਵਾ ਕਰੋ। ਕਈਆਂ ਨੂੰ ਮੇਰੀਆਂ ਗੱਲਾਂ ਤੱਤਾਂ ਬਹੁਤ ਤੱਤੀਆਂ ਲੱਗਣਗੀਆਂ ਵੀ ਇਸ ਤਰ੍ਹਾਂ ਬੋਲ ਰਿਹਾ, ਪਰ ਸਾਡੇ ਹਾਲਾਤ ਇਹੋ ਜਿਹੇ ਕਰਤੇ ਲੋਕਾਂ ਨੇ। ਜੇ ਕਿਸੇ ਦੀ ਅਰਦਾਸ ਕਰ ਦਈਏ ਨਾ, ਜੇ ਕੋਈ ਗ੍ਰੰਥੀ ਕਹੂਗਾ ਭਾਈ ਸਾਹਿਬ ਭੇਟਾ ਅਰਦਾਸ ਭੇਟਾ, ਉਹ ਕਹਿਣਗੇ ਕਾਹਦੀ ਭੇਟਾ, ਕਾਹਦੀ ਦਈਏ ਤੈਨੂੰ, ਅਰਦਾਸ ਕਰਤੀ ਠੀਕ ਆ, ਗੁਰਦੁਆਰੇ ਕਮੇਟੀ ਨਾਲ ਗੱਲ ਕਰ। ਜੇ ਕੋਈ ਪੰਜ ਰੁਪਏ ਵੱਧ ਦੇ ਜੂਗਾ ਸ਼ਿਕਾਇਤ ਕਰ ਦੇਣਗੇ, ਬਾਬਾ ਜੀ ਉਹਨੇ ਉਹ ਤੋਂ ਅਰਦਾਸ ਭੇਟਾ ਲੈ ਲਈ, ਕੀ ਗੱਲ ਉਹਦੀ ਕਿਰਤ ਨਹੀਂ ਹੈਗੀ। ਜੇ ਅਸੀਂ ਕਦੇ ਹਸਪਤਾਲ ਵਿੱਚ ਜਾ ਕੇ ਕਹੀਏ ਨਾ ਡਾਕਟਰ ਨੂੰ ਵੀ ਅਸੀਂ ਪਾਠੀ ਹਾਂ, ਉਹ ਕਹੂਗਾ ਠੀਕ ਆ ਹੋਵੋਗੇ, ਫਿਰ ਮੈਂ ਕੀ ਕਰਾਂ, ਫੀਸ ਕਟਾਓ, ਦਵਾਈ ਲਓ, ਘਰ ਨੂੰ ਜਾਓ। ਮੈਂ ਆਪਣੀ ਬੇਟੀ ਦੀ ਐਡਮਿਸ਼ਨ ਕਰਾਉਣੀ ਆ, ਮੈਂ ਖੁਦ ਇਨਕੁਆਇਰੀ ਕੀਤੀ, ਮੈਂ ਦੋ ਸਕੂਲਾਂ 'ਚ ਗਿਆ, ਮੇਰੀ ਬੇਟੀ ਤਿੰਨ ਸਾਲ ਦੀ ਆ। ਮੈਂ ਉਹਨਾਂ ਨੂੰ ਜਾ ਕੇ ਕਿਹਾ ਜੀ ਮੈਂ ਬੇਟੀ ਦੀ ਐਡਮਿਸ਼ਨ ਕਰਾਉਣੀ ਆ, ਕਿੰਨੇ ਪੈਸੇ ਨੇ? ਭਾਈ ਸਾਹਿਬ ਇੰਨੇ ਹਜ਼ਾਰ ਫੀਸ ਆ। ਮੈਂ ਕਿਹਾ ਜੀ ਮੈਂ ਨਾ ਪਾਠੀ ਆ, ਮਾੜੀ ਮੋਟੀ ਰਿਆਇਤ ਹੋ ਜੂਗੀ। ਨਹੀਂ ਭਾਈ ਸਾਹਿਬ ਪਾਠੀ ਹੋ ਠੀਕ ਹੋ, ਸਾਡੀ ਤਾਂ ਪਹਿਲਾਂ ਹੀ ਫੀਸ ਘੱਟ ਆ, ਤੁਹਾਨੂੰ ਕੋਈ ਰਿਆਇਤ ਨਹੀਂ। ਮੈਂ ਗੁਰਮਤਿ ਦੇ ਸਕੂਲ 'ਚ ਵੀ ਗਿਆ, ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਆ ਵੀ ਮੇਰੀ ਬੇਟੀ ਆ ਜੀ, ਮੈਂ ਪਾਠੀ ਆ, ਵੀ ਇੰਨੇ ਕੁ ਮੈਂ ਕਮਾਉਣਾ, ਵੀ ਆਪ ਜੀ ਕੋਈ ਰਿਆਇਤ ਕਰ ਸਕਦੇ ਹੋ? ਇੱਕ ਪੁੱਛਣ ਦੇ ਲਈ ਵੀ ਸਾਡੀ ਕਦਰ ਕਿੰਨੀ ਕੁ ਇੱਥੇ। ਪਾਠੀਆਂ ਦੀ, ਰਾਗੀਆਂ ਦੀ ਕਦਰ ਬਹੁਤ ਘਟਾਤੀ। ਮਹਾਰਾਜ ਕਹਿੰਦੇ ਸਨ ਹੰਸਾਲੀ ਵਾਲੇ ਗੁਰੂ ਦੇ ਵਜ਼ੀਰ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਨ ਇਹ ਗੁਰੂ ਦੇ ਵਜ਼ੀਰ ਨੇ, ਤੇ ਅੱਜ ਜਿਹੜੇ ਵਜ਼ੀਰ ਨੇ ਨਾ ਉਹ ਭਿਖਾਰੀ ਬਣਾ ਕੇ ਰੱਖਤੇ, ਮੰਗਣ ਲਈ ਮਜਬੂਰ ਹੋ ਗਏ। ਤੇ ਇੰਨੇ ਰਾਗੀਆਂ ਨੇ, ਗ੍ਰੰਥੀਆਂ ਨੇ ਕੰਮ ਹੀ ਛੱਡਤਾ ਵੀ ਇਹਦੇ ਨਾਲ ਤਾਂ ਦਿਹਾੜੀ ਕਰਕੇ ਖਾ ਲਓ, ਰੋਜ਼ ਦਾ ਪੰਜ ਸੌ ਰੁਪਇਆ ਮਿਲਦਾ, ਪੰਦਰਾਂ ਹਜ਼ਾਰ ਬਣ ਜਾਂਦਾ। ਤਿੰਨ ਹਜ਼ਾਰ ਰੁਪਏ ਪਿੱਛੇ, ਚਾਰ ਹਜ਼ਾਰ ਰੁਪਏ ਪਿੱਛੇ ਗੁਰਦੁਆਰਿਆਂ 'ਚ ਇਨਕੁਆਇਰੀ ਕਰਾ ਲਓ, ਗ੍ਰੰਥੀ ਸਿੰਘ ਡਿਊਟੀ ਕਰ ਰਹੇ ਨੇ, ਪੁੱਛ ਲਓ ਉਹਨਾਂ ਦੇ ਹਾਲਾਤ।
ਤੇ ਮੈਂ ਕਹਿਣਾ, ਇਹ ਮੈਨੂੰ ਮਹਾਰਾਜ ਵੱਲੋਂ ਹੁਕਮ ਹੋਇਆ ਵੀ ਜੇ ਤੁਸੀਂ ਆਪਣਾ ਦਸਵੰਧ ਲਾਉਣਾ ਨਾ, ਜਿੱਥੇ ਲੋੜ ਆ ਉੱਥੇ ਲਾਓ। ਗੁਰੂ ਨਾਨਕ ਦੇਵ ਮਹਾਰਾਜ ਬਹੁਤ ਬਰਕਤ ਪਾਉਣਗੇ। ਸੌ ਰੁਪਈਆ ਕਮਾਉਂਦੇ ਹੋ, ਦਸ ਰੁਪਏ ਕੱਢ ਲਓ। ਦਸ ਰੁਪਏ ਜੋ ਤੁਹਾਡਾ ਇੱਕ ਦੋ ਰੁਪਏ ਦਾ ਖਰਚਾ ਹੋਇਆ ਕਿਤੇ ਆਉਣ ਜਾਣ ਤੇ, ਦੋ ਰੁਪਏ ਛੱਡੋ, ਅੱਠ ਰੁਪਏ ਕੱਢ ਦਿਓ। ਤੁਹਾਡੇ ਅੱਠ ਰੁਪਏ ਨਾਲ ਜੇ ਕਿਸੇ ਦਾ ਬੱਚਾ ਪੜ੍ਹ ਗਿਆ, ਕਿਸੇ ਧੀ ਭੈਣ ਦਾ ਵਿਆਹ ਹੋ ਗਿਆ, ਕਿਸੇ ਲੋੜਵੰਦ ਨੂੰ ਲੰਗਰ ਮਿਲ ਗਿਆ, ਉਹਦੇ ਮੂੰਹ 'ਚ ਦੋ ਰੋਟੀਆਂ ਪੈ ਗਈਆਂ, ਤਾਂ ਤੁਹਾਨੂੰ ਪਤਾ ਨਹੀਂ ਕਿੰਨੀਆਂ ਅਸੀਸਾਂ ਮਿਲਣਗੀਆਂ। ਅਸੀਸਾਂ ਹੀ ਤਾਰਦੀਆਂ ਨੇ। ਜ਼ਿੰਦਗੀ ਦੇ ਵਿੱਚ ਜਦੋਂ ਕਿਸੇ ਦੀ ਅਸੀਸ ਮਿਲ ਜਾਵੇ ਨਾ ਚੰਗੀ, ਕੋਈ ਰੂਹ ਤੋਂ ਅੰਦਰੋਂ ਕੱਢ ਕੇ ਕਹਿ ਦੇਵੇ ਜਾ ਜਿਉਂਦਾ ਰਹਿ, ਤੈਂ ਮੇਰੇ ਲਈ ਸੋਚਿਆ, ਪ੍ਰਮਾਤਮਾ ਤੇਰਾ ਵੀ ਭਲਾ ਕਰੇ, ਉਹ ਤੈਂ ਮੇਰਾ ਬੱਚਾ ਪੜ੍ਹਾਇਆ, ਤੇਰੇ ਬੱਚੇ ਵੀ ਪੜ੍ਹ ਜਾਣ। ਤੇ ਜਦੋਂ ਕੋਈ ਰੂਹ ਤੋਂ ਦਿਲ ਤੋਂ ਅਰਦਾਸ ਕਰੂਗਾ, ਦਰਗਾਹ 'ਚ ਪ੍ਰਵਾਨ ਹੋ ਜਾਣੀ ਹੈ। ਸੋ ਸੰਗਤ ਜੀ, ਦਸਵੰਧ ਜ਼ਰੂਰ ਕੱਢੋ, ਉਹਨੂੰ ਚੰਗੀ ਜਗ੍ਹਾ ਤੇ ਲਾਓ ਜਿੱਥੇ ਲਾਉਣ ਵਾਲੀ ਲੋੜ ਆ। ਐਵੇਂ ਹੱਥੀਂ ਪੈਸੇ ਦੇ ਦੇ ਕੇ ਆਪਣੇ ਨਾਂ ਨਾ ਬੁਲਾਓ ਗੁਰਦੁਆਰਿਆਂ 'ਚ। ਇਹ ਦਸਵੰਧ ਕਿਸੇ ਨੂੰ ਦਿਖਾਉਣ ਦਾ ਕੰਸੈਪਟ ਨਹੀਂ ਹੈਗਾ। ਦਸਵੰਧ ਗੁਰੂ ਨੇ ਕਿਹਾ ਸੀਗਾ ਜਿੱਥੇ ਲੋੜ ਆ ਸਿੱਖਾ ਲੋੜਵੰਦ ਨੂੰ ਦਈਂ ਤੇ ਤੈਨੂੰ ਖੁਸ਼ੀਆਂ ਮਿਲਣਗੀਆਂ, ਤੁਹਾਡੀ ਕਿਰਤ 'ਚ ਵਾਧਾ ਵੀ ਹੋਊਗਾ, ਬਰਕਤ ਵੀ ਹੋਊਗੀ। ਤੁਸੀਂ ਕੱਢ ਕੇ ਦੇਖ ਲਓ। ਕਈ ਤਾਂ ਦਸਵੰਧ ਹੀ ਨਹੀਂ ਕੱਢਦੇ, ਉਹਨਾਂ ਨੂੰ ਪਤਾ ਹੀ ਨਹੀਂ ਦਸਵੰਧ ਕੀ ਹੁੰਦਾ। ਫਿਰ ਉਹ ਕਹਿੰਦੇ ਨੇ ਭਾਈ ਸਾਹਿਬ ਚਾਲੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਗੁਰੂ ਦਾ ਹੁਕਮ ਸੀਗਾ ਵੀ ਭਾਈ ਕਿਰਤ ਕਰਨੀ ਆ, ਦਸਵੰਧ ਜ਼ਰੂਰ ਕੱਢਣਾ। ਸੰਗਤ ਜੀ, ਇਹ ਸਾਡੇ ਹਾਲਾਤ ਨੇ ਜਿਹੜੇ, ਮੈਂ ਪੰਜਾਬ ਤੋਂ ਆ, ਪਟਿਆਲੇ ਤੋਂ, ਮੈਂ ਬਹੁਤ ਵੀਰਾਂ ਨਾਲ ਵਿਚਰਦਾ ਰਹਿੰਦਾ ਇਸ ਤਰ੍ਹਾਂ ਦੇ। ਸੋ ਮੇਰੀ ਬੇਨਤੀ ਆਪ ਜੀ ਨੂੰ ਹੱਥ ਬੰਨ੍ਹ ਕੇ ਆ ਵੀ ਜੇ ਹੋ ਸਕਦਾ ਨਾ ਰਾਗੀਆਂ ਨੂੰ, ਢਾਡੀਆਂ ਨੂੰ, ਗ੍ਰੰਥੀਆਂ ਨੂੰ ਸਾਂਭ ਲਓ, ਜਿੰਨਾ ਕੁ ਹੋ ਸਕਦਾ ਇਹਨਾਂ ਦੇ ਬੱਚਿਆਂ ਨੂੰ ਕਰ ਦਿਓ ਬਸ। ਪੈਸੇ ਵੀ ਨਾ ਦਿਓ, ਸਕੂਲ 'ਚ ਗੱਲ ਕਰ ਲਓ, ਭਾਈ ਸਾਹਿਬ ਫੀਸ ਕਿੰਨੀ ਆ, ਡਾਇਰੈਕਟ ਸਕੂਲ ਦੇ ਅਕਾਊਂਟ 'ਚ ਪੈਸੇ ਪਾ ਦਿਆ ਕਰੋ। ਬੱਚਾ ਪੜ੍ਹ ਜਾਊਗਾ, ਤੁਹਾਨੂੰ ਬਹੁਤ ਅਸੀਸਾਂ ਮਿਲਣਗੀਆਂ। ਸੰਗਤ ਜੀ, ਕੋਈ ਲੋੜਵੰਦ ਹਸਪਤਾਲ ਦੇ ਵਿੱਚ ਮਰੀਜ਼ ਨੇ, ਉੱਥੇ ਲੰਗਰ ਬਣਾ ਕੇ ਭੇਜ ਦਿਆ ਕਰੋ, ਉੱਥੇ ਮਰੀਜ਼ ਖਾਣਗੇ। ਪਤਾ ਨਹੀਂ ਕਿੰਨੀ ਗਰੀਬੀ 'ਚ ਹਸਪਤਾਲ ਦੇ ਵਿੱਚ ਅਗਲਾ ਆਉਂਦਾ ਗਾ, ਕਿੰਨੀ ਕੁ ਬਿਪਤਾ ਪਈ ਹੁੰਦੀ ਆ। ਜੇ ਇੱਕ ਟਾਈਮ ਦੀ ਰੋਟੀ ਤੁਹਾਡੇ ਘਰ ਦੀ ਉਹਨੂੰ ਮਿਲ ਜੂਗੀ ਨਾ, ਸੱਚ ਜਾਣਿਓ ਗੁਰੂ ਨਾਨਕ ਦੇਵ ਮਹਾਰਾਜ ਬਹੁਤ ਖੁਸ਼ ਹੋਣਗੇ ਤੁਹਾਡੇ ਤੇ। ਤੇ ਮਹਾਰਾਜ ਕਹਿੰਦੇ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇਹ ਜਦੋਂ ਰਲ ਮਿਲ ਕੇ ਆਪਾਂ ਖਾਣ ਲੱਗ ਜਾਂਦੇ ਹਾਂ ਨਾ, ਫਿਰ ਕੋਈ ਤੋਟ ਨਹੀਂ ਆਉਂਦੀ। ਤੋਟ ਹਮੇਸ਼ਾ ਉੱਥੇ ਆਉਂਦੀ ਹੈ ਜਦੋਂ ਬੰਦਾ ਕਹਿੰਦਾ ਮੈਂ ਆਪਣੇ ਲਈ ਕਮਾ ਰਿਹਾ, ਆਪਣੇ ਲਈ ਖਾ ਰਿਹਾ, ਮੈਂ ਕਿਸੇ ਤੋਂ ਕੀ ਲੈਣਾ, ਵੰਡ ਕੇ ਖਾਓ। ਮਹਾਰਾਜ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਕੰਸੈਪਟ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੀਗਾ ਜੋ ਅਸੀਂ ਭੁੱਲ ਗਏ। ਅਸੀਂ ਬਾਣੀ ਪੜ੍ਹਨੀ ਵੀ ਛੱਡਤੀ।
ਕਿਰਤ ਕਰਨੀ ਵੀ ਛੱਡਤੀ। ਵੰਡ ਕੇ ਤਾਂ ਛਕਣਾ ਕਿੱਥੋਂ, ਅਸੀਂ ਤਾਂ ਦੂਜਿਆਂ ਤੋਂ ਖੋਹ ਖੋਹ ਕੇ ਆਪਣਾ ਘਰ ਭਰ ਰਹੇ ਹਾਂ। ਗੁਰਦੁਆਰਿਆਂ ਦੇ ਵਿੱਚ ਜਿੰਨੇ ਪ੍ਰਧਾਨ ਨੇ ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ, ਪਰ ਬਹੁਤਾਂਤ ਸਾਡੇ ਇਹ ਆ ਵੀ ਇਹ ਰਾਗੀਆਂ ਨੂੰ ਕੋਈ ਗ੍ਰੰਥੀਆਂ ਨੂੰ ਬਹੁਤਾ ਵਧੀਆ ਨਹੀਂ ਮੰਨਦੇ। ਸਾਡੀ ਲੋਕਾਂ ਦੀ ਦ੍ਰਿਸ਼ਟੀ ਇੰਨੀ, ਸੋਚ ਇੰਨੀ ਗੰਦੀ ਹੋ ਗਈ ਵੀ ਅਸੀਂ ਰੱਜ ਕੇ ਖਾ ਲਈਏ, ਇਹਦਾ ਕੀ ਆ, ਗ੍ਰੰਥੀ ਆ ਤਾਂ ਪਾਠੀ ਆ, ਪਾਠੀ ਆ। ਮੈਂ ਖੁਦ ਇਸ ਲਾਈਨ ਦੇ ਵਿੱਚੋਂ ਨਿਕਲ ਕੇ ਇੱਥੇ ਬੈਠਾ, ਮਹਾਰਾਜ ਨੇ ਬਿਠਾਇਆ, ਸਤਿਗੁਰੂ ਨੇ ਕਿਰਪਾ ਕੀਤੀ, ਮਹਾਂਪੁਰਸ਼ਾਂ ਦੀ ਸੰਗਤ ਕੀਤੀ, ਉਹਨਾਂ ਨੇ ਜੋ ਬਖਸ਼ਿਸ਼ ਕੀਤੀ ਉਹ ਆਪ ਜੀ ਦੇ ਨਾਲ ਵਿਚਾਰਾਂ ਸੀਗੀ। ਇਹ ਵੀ ਮਹਾਰਾਜ ਵੱਲੋਂ ਹੁਕਮ ਹੀ ਆ, ਇਹ ਮੇਰੀ ਕੋਈ ਪਰਸਨਲ ਉਹ ਨਹੀਂ ਵੀ ਮੈਂ ਇੱਕ ਨਿਸ਼ਾਨਾ ਸਾਧ ਰਿਹਾ, ਸਿਰਫ ਇੱਕ ਹੁਕਮ ਹੋਇਆ ਮਹਾਰਾਜ ਵੱਲੋਂ, ਸੰਗਤ ਵੱਲੋਂ ਵੀ ਭਾਈ ਸਾਹਿਬ ਦੋ ਤਿੰਨ ਸੰਗਤਾਂ ਦੇ ਵੀ ਫੋਨ ਆਏ ਤੇ ਮਹਾਰਾਜ ਵੱਲੋਂ ਕਿੰਨੇ ਦਿਨਾਂ ਦੇ ਵਿੱਚ ਉਹਨਾਂ ਮਨ ਦੇ ਵਿੱਚ ਆਈ ਜਾ ਰਿਹਾ ਸੀ ਵੀ ਯਾਰ ਇਸ ਟੌਪਿਕ ਤੇ ਇੱਕ ਵਿਸ਼ੇਸ਼ ਤੌਰ ਤੇ ਆਪਾਂ ਇੱਕ ਵੀਡੀਓ ਬਣਾਈਏ, ਕੀ ਪਤਾ ਚਲੋ ਇਸ ਵੀਡੀਓ ਲਈ ਜੇ ਦਸ ਦਾ ਪੰਦਰਾਂ ਦਾ ਵੀ ਭਲਾ ਹੋ ਗਿਆ, ਸਾਡਾ ਵੀ ਜੀਵਨ ਸਫਲ ਹੋ ਜਾਏਗਾ, ਕਿਉਂਕਿ ਉਹ ਵੀ ਸਾਨੂੰ ਅਸੀਸਾਂ ਦੇਗਾ ਵੀ ਸ਼ੁਕਰ ਆ ਭਾਈ ਸਾਹਿਬ ਆਪ ਜੀ ਨੇ ਦੱਸਿਆ, ਕਿਸੇ ਨੇ ਸਾਡੀ ਬਾਂਹ ਫੜੀ। ਗਰੀਬ ਦੀ ਬਾਂਹ ਫੜੋ, ਗਰੀਬ ਦਾ ਸਹਾਰਾ ਬਣੋ। ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ, ਭੁੱਖਿਆਂ ਨੂੰ ਰਜਾਓ, ਅਸੀਸਾਂ ਲੈ ਕੇ ਆਓ, ਦਰਗਾਹ 'ਚ ਪ੍ਰਵਾਨ ਹੋ ਜਾਓ, ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹਨਾਂ ਨੂੰ ਲਓ ਤੇ ਮਨਾਓ। ਇਹੀ ਕੰਸੈਪਟ ਹੈ ਬਾਣੀ ਦਾ। ਸੋ ਸੰਗਤ ਜੀ, ਬੋਲਦਿਆਂ ਹੋਇਆਂ ਬੜੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਜੋ ਭੁੱਲਾਂ ਨੇ ਉਹ ਮੇਰੀਆਂ ਨੇ, ਜੋ ਵਡਿਆਈ ਆ, ਜੋ ਉਸਤਤ ਆ, ਉਹ ਮੇਰੇ ਸਤਿਗੁਰੂ ਦੀ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਕਿਰਪਾ, ਉਹਨਾਂ ਨੇ ਆਪ ਹੀ ਬੁਲਾਇਆਗਾ। ਗਲਤੀਆਂ ਮੇਰੀਆਂ ਮੈਨੂੰ ਮਾਫ ਕਰ ਦਿਓ, ਸੁਮੱਤ ਬਖਸ਼ ਦਿਓ। ਜੇ ਆਪ ਜੀ ਚਾਹੁੰਦੇ ਹੋ ਕਿਸੇ ਗਰੀਬ ਦਾ ਭਲਾ ਹੋ ਜਾਵੇ, ਉਹਨੂੰ ਉਹਦੀਆਂ ਤੁਹਾਨੂੰ ਅਸੀਸਾਂ ਮਿਲਣ, ਤਾਂ ਸੰਗਤ ਜੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਭਲਾ ਹੋ ਜਾਏਗਾ। ਸੋ ਆਪ ਜੀ ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰ ਸਕਦੇ ਹੋ, Parminder Singh Nimana I D ਤੇ। ਕੋਈ ਵੀ ਮਨ 'ਚ ਸਵਾਲ ਹੋਵੇ ਤਾਂ ਆਪ ਜੀ ਮੈਨੂੰ ਮੈਸੇਜ ਕਰ ਸਕਦੇ ਹੋ। ਸਮੇਂ ਦੇ ਹਿਸਾਬ ਨਾਲ ਆਪ ਜੀ ਨੂੰ ਜਿਵੇਂ ਹੁਕਮ ਹੋਏਗਾ ਰਿਪਲਾਈ ਕਰਾਂਗੇ, ਆਪ ਜੀ ਦੇ ਨਾਲ ਗੱਲ ਕਰਾਂਗੇ। ਸੰਗਤਾਂ ਦੇ ਬਹੁਤ ਜ਼ਿਆਦਾ ਪਿਆਰ, ਸੰਗਤਾਂ ਦਾ ਫੋਨ ਆਉਂਦਾ ਗਾ, ਬਾਣੀ ਨਾਲ ਸੰਗਤ ਬਹੁਤ ਜੁੜ ਰਹੀ ਆ, ਬੜੀ ਸੰਗਤ ਦੀ ਕਿਰਪਾ ਹੋ ਰਹੀ ਆ। ਸੋ ਬਾਕੀ ਇੰਨੀਆਂ ਕੁ ਵਿਚਾਰਾਂ ਦੀ ਸਾਂਝ ਸਤਿਗੁਰੂ ਪ੍ਰਵਾਨ ਕਰ ਲੈਣ ਜੀ। ਆਓ ਆਪਾਂ ਗੱਜ ਵੱਜ ਕੇ ਸਤਿਗੁਰੂ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।